ਜਿਵੇਂ ਕਿ ਹੁਣ ਗਰਮੀ ਦਾ ਸੀਜ਼ਨ ਆ ਚੁੱਕਿਆ ਹੈਗਾ ਅਤੇ ਗਰਮੀ ਦਿਨੋਂ ਦਿਨ ਹੁਣ ਵੱਧਦੀ ਤੁਰੀ ਜਾਂਦੀ ਹੈਗੀ, ਅਤੇ ਇਸ ਦੇ ਨਾਲ ਹੀ ਆਪਣੇ ਜਿਹੜੇ ਘਰ ਦੇ ਵਿੱਚ ਪਸ਼ੂ ਰੱਖੇ ਹੁੰਦੇ ਨੇ, ਮੱਝਾਂ ਰੱਖੀਆਂ ਹੁੰਦੀਆਂ ਨੇ ਜਾਂ ਗਾਵਾਂ ਰੱਖੀਆਂ ਹੁੰਦੀਆਂ ਨੇ, ਉਹਨਾਂ ਦੇ ਉੱਪਰ ਮੱਖੀਆਂ ਨੇ ਜਿਹੜੀਆਂ ਬਰੀਕ ਬਰੀਕ ਜਿਹੀਆਂ ਮੱਖੀਆਂ ਹੁੰਦੀਆਂ ਨੇ, ਉਹਨਾਂ ਦਾ ਬਹੁਤ ਜ਼ਿਆਦਾ ਹਮਲਾ ਹੁੰਦਾ ਹੈਗਾ ਅਤੇ ਉਹ ਮੱਝਾਂ ਨੂੰ ਨਾ ਤਾਂ ਦਿਨੇ ਟਿਕਣ ਦਿੰਦੀਆਂ ਨੇ ਅਤੇ ਨਾ ਰਾਤ ਨੂੰ ਟਿਕਣ ਦਿੰਦੀਆਂ ਨੇ ਉਹ। ਇਹਦੇ ਨਾਲ ਕੀ ਹੁੰਦਾ, ਨਾਲੇ ਤਾਂ ਡੰਗਰ ਆਪਣਾ ਪਰੇਸ਼ਾਨ ਰਹਿੰਦਾ ਅਤੇ ਇਹਦੇ ਕਾਰਨ ਹੀ ਡੰਗਰ ਆਪਣਾ ਜਿਹੜਾ ਹੁੰਦਾ ਪਸ਼ੂ ਉਹ ਦੁੱਧ ਘਟਾ ਜਾਂਦਾ ਗਰਮੀ ਦੇ ਵਿੱਚ ਆ ਕੇ। ਬਹੁਤ ਤਰ੍ਹਾਂ ਦੇ ਜਿਹੜੇ ਤਜਰਬੇ ਨੇ ਉਹ ਕਰਦੇ ਹੁੰਦੇ ਹੈਗੇ। ਪਹਿਲਾਂ ਜਿਵੇਂ ਅਸੀਂ ਵੀ ਇੱਕ ਤਜਰਬਾ ਕਰਕੇ ਦੇਖਿਆ ਸੀ, ਜਿਹੜਾ ਸਰ੍ਹੋਂ ਦੇ ਤੇਲ ਦੇ ਵਿੱਚ ਮਿੱਟੀ ਦਾ ਤੇਲ ਮਿਲਾ ਲੈਂਦੇ ਸੀ ਅਤੇ ਨਾਲ ਆਪਾਂ ਡੀਜ਼ਲ ਲੈਂਦੇ ਸੀਗੇ ਜਾਂ ਕੋਈ ਹੋਰ ਕੈਮੀਕਲ ਵਿੱਚ ਮਿਲਾ ਕੇ ਜਾਂ ਕੋਈ ਸਪਰੇਅ ਕਰਦੇ ਸੀਗੇ ਆਪਾਂ। ਇੱਕ ਪਹਿਲਾਂ ਉਹ ਚੱਲੀ ਸੀ ਲਾਲ ਜਿਹੀ ਸਪਰੇਅ ਹੁੰਦੀ ਸੀ ਜਿਹੜੀ ਆਪਾਂ ਕਣਕ ਝੋਨੇ 'ਤੇ ਵੀ ਛਿੜਕਦੇ ਹੁੰਦੇ ਹੈਗੇ, ਉਹ ਵੀ ਛਿੜਕਣ ਲੱਗ ਗਏ ਕਿਸਾਨ ਭਰਾ ਵਿੱਚ ਡੰਗਰ ਪਸ਼ੂਆਂ ਦੇ ਉੱਪਰ, ਪਰ ਉਹਨੇ ਵੀ ਕੋਈ ਬਾਹਲਾ ਵੱਡਾ ਜੇ ਆਪਾਂ ਕਹੀਏ ਤਾਂ ਰਿਜ਼ਲਟ ਨਹੀਂ ਦਿੱਤਾ ਹੈਗਾ। ਆਪਾਂ ਵੀ ਜਿਹੜਾ ਉਹ ਕਾਲੇ ਤੇਲ ਵਾਲਾ ਸੀਗਾ ਬਣਾ ਕੇ ਦੇਖਿਆ ਸੀਗਾ, ਜੁਗਾੜ ਸੀ ਜਿਹੜਾ ਉਹ ਕਾਲਾ ਤੇਲ ਮਿਕਸ ਕਰਕੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਅਤੇ ਮਿੱਟੀ ਦਾ ਤੇਲ ਪਾ ਕੇ ਵਿੱਚ ਫਰਨੈਲ ਪਾ ਕੇ ਜਿਹੜਾ ਆਪਾਂ ਤਿਆਰ ਕੀਤਾ ਸੀ, ਉਹਨੇ ਕੋਈ ਬਾਹਲਾ ਵੱਡਾ ਆਪਾਂ ਨੂੰ ਰਿਜ਼ਲਟ ਨਹੀਂ ਦਿੱਤਾ ਅਤੇ ਨਾਲੇ ਆਪਾਂ ਨੂੰ ਉਹ ਮਹਿੰਗਾ ਬਹੁਤ ਜ਼ਿਆਦਾ ਪੈਂਦਾ ਅਤੇ ਨਾਲੇ ਆਪਾਂ ਨੂੰ ਫਿਰ ਉਸ ਦੇ ਨਾਲ ਰੋਜ਼ ਹੱਥ ਕਾਲੇ ਕਰਨੇ ਪੈਂਦੇ ਸੀਗੇ, ਪੰਪ ਦੇ ਵਿੱਚ ਪਾ ਕੇ ਛਿੜਕਣਾ ਪੈਂਦਾ ਸੀ। ਪੰਪ ਦੇ ਵਿੱਚ ਜਦੋਂ ਆਪਾਂ ਉਹਨੂੰ ਪਾਉਂਦੇ ਸੀ ਤਾਂ ਪੰਪ ਨੇ ਜਿਹੜੇ ਉਹ ਖਰਾਬ ਹੋ ਜਾਂਦੇ ਸੀਗੇ, ਦੋ ਚਾਰ ਦਿਨ ਹੀ ਚੱਲਦੇ ਸੀ ਉਹ। ਉਹਦੇ ਕਾਰਨ ਆਪਾਂ ਨੂੰ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ ਸੀ, ਆਪਣੇ ਪੈਸੇ ਬਹੁਤ ਖਰਚ ਹੁੰਦੇ ਸੀ ਉਹਦੇ ਨਾਲ, ਪੰਪ ਲਿਆਉਣਾ ਪੈਂਦਾ ਸੀ ਪੰਜ ਚਾਰ ਦਿਨਾਂ ਬਾਅਦ। ਅਤੇ ਹੁਣ ਆਪਾਂ ਜਿਹੜਾ ਇਹ ਤਜਰਬਾ ਕਰਿਆ ਤੁਹਾਡੇ ਨਾਲ ਸਾਂਝਾ ਕਰਾਂਗੇ ਵੀਡੀਓ ਦੇ ਵਿੱਚ। ਪਹਿਲਾਂ ਤੁਸੀਂ ਡੰਗਰ ਆਪਣੇ ਦੇਖ ਰਹੇ ਹੋ ਆਰਾਮਦਾਰੀ ਨਾਲ ਬੈਠੇ ਨੇ ਨਵਾ ਕੇ। ਆਪਾਂ ਇਹਦੇ ਉੱਪਰ ਤਜਰਬਾ ਜਿਹੜਾ ਵਰਤਿਆ ਸੀਗਾ, ਦੇਖੋ ਤੁਸੀਂ ਆਹ ਕੱਟੀਆਂ ਨੇਗੀਆਂ ਤੇ ਨਹੀਂ ਇਹਨਾਂ ਨੂੰ ਮੱਖ ਹੁੰਦੀ ਹੈ ਜਿਹੜੀ ਮੱਖੀ ਬਰੀਕ, ਉਹ ਟਿਕਣ ਨਹੀਂ ਦਿੰਦੀ ਆਹ ਰੁੱਤ ਦੇ ਵਿੱਚ, ਗਰਮੀ ਦੇ ਵਿੱਚ ਆ ਕੇ। ਪੂਰੀਆਂ ਐਨ ਚੰਗੀ ਤਰ੍ਹਾਂ ਖੜ੍ਹੀਆਂ ਨੇਗੀਆਂ, ਕੋਈ ਪਰੇਸ਼ਾਨੀ ਨਹੀਂ ਹੋ ਰਹੀ ਇਹਨਾਂ ਨੂੰ। ਦੇਖ ਲਓ ਤੁਸੀਂ ਇਹਦੇ ਉੱਪਰ ਭੋਰਾ ਵੀ ਮੱਖੀ ਨਹੀਂ ਦਿਖ ਰਹੀ ਕੱਟੀ ਦੀ। ਬਾਕੀ ਉਹਨਾਂ ਮੱਝ 'ਤੇ ਵੀ ਦੇਖ ਲਓ ਤੁਸੀਂ, ਆਰਾਮਦਾਰੀ ਦੇ ਨਾਲ ਖੜ੍ਹੀਆਂ ਨੇ ਮੱਝਾਂ, ਕੋਈ ਮੱਖੀ ਨਹੀਂ ਹੈਗੀ, ਨਾ ਕੋਈ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ, ਨਾ ਕੋਈ ਚਿਚੜੀ ਰਹੀ ਇਹਨਾਂ ਦੇ ਉੱਪਰ। ਚਿਚੜੀਆਂ ਦਾ ਵੀ ਖਾਤਮਾ ਹੁੰਦਾ ਉਹਦੇ ਨਾਲ। ਆਹ ਤੁਸੀਂ ਦੇਖ ਲਓ, ਨਹੀਂ ਇੱਥੇ ਉੱਪਰ ਆ ਕੇ ਮੱਝ 'ਤੇ ਜਿਹੜੀਆਂ ਮੱਖੀਆਂ ਨੇ ਬਹੁਤ ਜ਼ਿਆਦਾ ਬਹਿ ਜਾਂਦੀਆਂ ਨੇਗੀਆਂ। ਦੇਖ ਲਓ ਤੁਸੀਂ, ਇੱਕ ਵੀ ਮੱਖੀ ਨਹੀਂ ਹੈਗੀ। ਨਾਲੇ ਨਵਾਈਆਂ ਨੂੰ ਵੀ ਮੱਝਾਂ ਨੂੰ ਹੁਣ ਮੰਨ ਕੇ ਚਲੋ ਪੰਜ ਸੱਤ ਦਿਨ ਹੋ ਗਏ ਹੋਣਗੇ ਨਵਾਈਆਂ ਨੂੰ। ਦੇਖ ਲਓ ਤੁਸੀਂ, ਲੱਤਾਂ 'ਤੇ ਵੀ ਮੱਖ ਬਹੁਤ ਬਹਿੰਦੀ ਹੁੰਦੀ ਹੈ, ਭੋਰਾ ਮੱਖੀ ਵੀ ਨਹੀਂ ਦੇਖਣ ਨੂੰ ਮਿਲ ਰਹੀ ਆਪਾਂ ਨੂੰ ਹੁਣ ਇਹਦੇ ਵਿੱਚ। ਨਹੀਂ ਇੰਨਾ ਟਾਈਮ ਪਸ਼ੂ ਆਪਣਾ ਖੜ੍ਹਦਾ ਨਹੀਂ ਗਾ। ਹੁਣ ਇਹ ਜਿਹੜੀ ਤੁਹਾਨੂੰ ਦਿਖਾ ਰਹੇ ਇਹ ਸਾਬਣ ਸੀਗੀ ਆਪਣੀ, ਇਹਨੂੰ ਕੀ ਕੀਤਾ ਸੀ ਆਪਾਂ, ਪਾਣੀ ਦੇ ਵਿੱਚ ਮਿਕਸ ਕਰਕੇ ਪਹਿਲਾਂ ਨਵ੍ਹਾ ਕੇ ਡੰਗਰ, ਉਸ ਤੋਂ ਬਾਅਦ ਉੱਪਰ ਲਗਾਤੀ ਸੀ ਡੰਗਰਾਂ ਦੇ ਉੱਪਰ। ਆਪਾਂ ਇਹ ਸਾਬਣ ਪਾਣੀ 'ਚ ਮਿਕਸ ਕਰਕੇ ਉੱਪਰ ਡੋਲ੍ਹਤਾ ਸੀ ਪਾਣੀ, ਮੰਨ ਕੇ ਚੱਲ ਘਸਾਉਣ ਦੀ ਲੋੜ ਨਹੀਂ ਹੈਗੀ ਸਾਬਣ ਨੂੰ ਉੱਪਰ ਡੰਗਰ ਦੇ। ਪਾਣੀ 'ਚ ਆਪਾਂ ਘੋਲ ਕੇ ਉਹਨੂੰ ਚੰਗੀ ਤਰ੍ਹਾਂ ਉਹਦੇ ਨੂੰ ਉਹਨੂੰ ਪਾਣੀ ਨੂੰ ਵੀ ਉੱਪਰ ਡੋਲ੍ਹ ਸਕਦੇ ਹਾਂ ਡੰਗਰ ਦੇ ਉੱਪਰ। ਉਸ ਤੋਂ ਬਾਅਦ ਨਵ੍ਹਾਉਣਾ ਨਹੀਂ ਹੁੰਦਾ ਆਪਾਂ। ਪਰ ਆਪਾਂ ਇਹ ਜੇ ਕਹੀਏ, ਕਿਸਾਨ ਭਰਾ ਕਹਿਣਗੇ ਵੀ ਆਪਾਂ ਸਾਬਣਾਂ ਬਹੁਤ ਵਰਤ ਕੇ ਦੇਖ ਲਈਆਂ ਵੀ ਕੋਈ ਕੰਮ ਨਹੀਂ ਕਰਦੀ। ਵਰਤੀਆਂ ਤਾਂ ਅਸੀਂ ਵੀ ਬਹੁਤ ਸੀਗੀਆਂ ਪਿਛਲੇ ਸਾਲ ਗਰਮੀਆਂ ਦੇ ਵਿੱਚ, ਪਰ ਕਿਸੇ ਨੇ ਕੋਈ ਰਿਜ਼ਲਟ ਨਹੀਂ ਸੀ ਦਿਖਾਇਆ। ਪਰ ਇਹ ਸਾਬਣ ਦਾ ਜਿਹੜਾ ਰਿਜ਼ਲਟ ਆ ਸਾਨੂੰ ਪੂਰਾ ਵਧੀਆ ਮਿਲਿਆ। ਆਪਾਂ ਨਹੀਂ ਕੋਈ ਲੋੜ ਨਹੀਂ ਸੀ ਆਪਾਂ ਨੂੰ ਵੀਡੀਓ ਪਾਉਣ ਦੀ, ਆਪਾਂ ਸਾਬਣ ਦੀ ਹੋਰ ਦੀ ਵੀ ਪਾ ਸਕਦੇ ਸੀ, ਪਰ ਇਸ ਨੇ ਆਪਾਂ ਨੂੰ ਜਿਹੜਾ ਰਿਜ਼ਲਟ ਦਿੱਤਾ ਬਹੁਤ ਵਧੀਆ ਦਿੱਤਾ, ਤਾਂ ਹੀ ਆਪਾਂ ਇਹ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਟੈਕ ਐਕਸ ਕੰਪਨੀ ਦੀ ਇਹ ਜਿਹੜੀ ਸਾਬਣ ਆਉਂਦੀ ਹੈਗੀ, ਇਹਨੂੰ ਆਪਾਂ ਆਪਣੇ ਪਸ਼ੂਆਂ 'ਤੇ, ਕੁੱਤਿਆਂ 'ਤੇ ਜਾਂ ਕੋਈ ਹੋਰ ਜਾਨਵਰ ਰੱਖੇ ਹੁੰਦੇ ਨੇ ਜਿਹੜੇ ਆਪਣੇ, ਉਹਨਾਂ 'ਤੇ ਵੀ ਆਪਾਂ ਇਹਨੂੰ ਯੂਜ ਕਰ ਸਕਦੇ ਹਾਂ ਕਿ ਨਾ ਮੱਖੀ ਲਵੇ ਆਵੇ ਅਤੇ ਨਾ ਹੀ ਕੋਈ ਚਿਚੜੀ ਜਾਂ ਜੂਆਂ ਜਿਵੇਂ ਪੈ ਜਾਂਦੀਆਂ ਡੰਗਰਾਂ ਦੇ, ਉਹ ਵੀ ਨਹੀਂ ਇਹਨਾਂ ਦੇ ਨੇੜੇ ਲੱਗਦੀਆਂ। ਇਹ ਲਗਾਉਣ ਦੇ ਨਾਲ ਪੂਰਾ ਇਹ ਇੱਕ ਹਫ਼ਤਾ ਅਸਰ ਰੱਖਦੀ ਹੈਗੀ ਸਾਬਣ। ਬਾਕੀ ਜਿਹੜੀਆਂ ਦੂਸਰੀਆਂ ਸਾਬਣਾਂ ਸੀਗੀਆਂ ਉਹਨਾਂ ਦੇ ਨਾਲੋਂ ਬਹੁਤ ਵਧੀਆ ਰਿਜ਼ਲਟ ਆਪਾਂ ਦੁਬਾਰੇ ਫੇਰ ਦੱਸਦੇ ਹਾਂ ਇਹਦਾ। ਟੈਕ ਐਕਸ ਕੰਪਨੀ ਦੀ ਹੈ ਇਹ। ਸਾਲਟ ਤੁਸੀਂ ਇਹਦੇ ਵਿੱਚ ਪੜ੍ਹ ਸਕਦੇ ਹੋ। ਬਾਕੀ ਡੇਟ ਜ਼ਰੂਰ ਦੇਖ ਕੇ ਲਿਆਇਆ ਕਰੋ ਇਹਦੀ ਵੀ, ਕੋਈ ਲੰਘੀ ਨਾ ਹੋਵੇ ਡੇਟ, ਫਿਰ ਇਹਦਾ ਕੋਈ ਫਾਇਦਾ ਨਹੀਂ ਲਿਆਉਣ ਦਾ, ਨਾ ਹੀ ਇਹ ਕੋਈ ਕੰਮ ਕਰੇ ਫਿਰ। ਚਿੱਟੇ ਰੰਗ ਦੀ ਇਹ ਸਾਬਣ ਆਉਂਦੀ ਹੈਗੀ। ਪਹਿਲਾਂ ਆਉਂਦੀਆਂ ਹੁੰਦੀਆਂ ਸੀਗੀਆਂ ਹੋਰ ਕਲਰ ਵੀ ਵਿੱਚ ਆਉਂਦੇ ਸੀਗੇ ਸਾਬਣਾਂ ਦੇ ਅਤੇ ਪਰ ਇਹ ਚਿੱਟੇ ਕਲਰ ਦੇ ਵਿੱਚ ਹੀ ਆਉਂਦੀ ਹੈਗੀ। ਪੂਰਾ ਵਧੀਆ ਰਿਜ਼ਲਟ ਇਹਦਾ ਸਾਬਣ ਦਾ। ਤੁਸੀਂ ਜ਼ਰੂਰ ਆਪਣੇ ਡੰਗਰਾਂ 'ਤੇ ਇਹਨੂੰ ਵਰਤਿਓ ਅਤੇ ਡੰਗਰਾਂ ਦਾ ਇਹਦੇ ਨਾਲ ਨਾਲ ਤਾਂ ਜਦੋਂ ਮੱਖੀ ਘਟੂਗੀ ਤਾਂ ਦੁੱਧ ਵੀ ਵੱਧ ਦੇਣਗੇ ਡੰਗਰ। ਧੰਨਵਾਦ ਜੀ ਵੀਡੀਓ ਦੇਖਣ ਲਈ।